ਨਵਾਂ ਸਾਲ ਨਹੀਂ, ਨਵੀਂ ਸੋਚ, ਨਵਾਂ ਆਪ। ਕਹਿੰਦੇ ਨੇ ਨਵਾਂ ਸਾਲ ਆ ਗਿਆ, ਪਰ ਸੱਚ ਇਹ ਹੈ ਕਿ ਨਵਾਂ ਸਾਲ ਨਹੀਂ, ਸਾਨੂੰ ਆਪਣੇ ਆਪ ਨੂੰ ਨਵਾਂ ਬਣਾਉਣਾ ਪੈਂਦਾ ਹੈ। ਪੁਰਾਣੇ ਸਾਲ ਦੀ ਸਫ਼ਾਈ ਤਾਂ ਕਰ ਲੈਂਦੇ ਹਾਂ, ਅਸੀਂ ਨਵੇਂ ਕੱਪੜੇ ਤਾਂ ਪਾ ਲੈਂਦੇ ਹਾਂ, ਪਰ ਪੁਰਾਣੀ ਨਫ਼ਰਤ, ਗਿਲੇ ਤੇ ਝੂਠੇ ਵਾਅਦਿਆਂ ਨਾਲ ਹੀ ਨਵੇਂ ਸਾਲ ਵਿੱਚ ਦਾਖਲ ਹੋ ਜਾਂਦੇ ਹਾਂ। ਆਓ ਇਸ ਸਾਲ ਦਿਲ ਦੀ ਸਫ਼ਾਈ ਵੀ ਕਰੀਏ। ਵਾਅਦੇ ਨਹੀਂ, ਸੱਚ। ਹਰ ਸਾਲ ਅਸੀਂ ਇੱਕ ਲਿਸਟ ਬਣਾ ਲੈਂਦੇ ਹਾਂ, ਕੀ ਕਰਨਾ ਹੈ, ਕੀ ਬਣਨਾ, ਪਰ ਅਕਸਰ ਇਹ ਨਹੀਂ ਸੋਚਦੇ ਕਿ ਅਸੀਂ ਕਿਉਂ ਉੱਥੇ ਖੜ੍ਹੇ ਹਾਂ ਜਿੱਥੇ ਹਾਂ। ਜਦੋਂ ਸਾਨੂੰ ਆਪਣੇ ਲਏ ਗਏ ਫ਼ੈਸਲਿਆਂ ਦੀ ਸੱਚਾਈ ਦੀ ਸਮਝ ਆ ਜਾਂਦੀ ਹੈ, ਤਾਂ ਸਾਡੇ ਰਸਤੇ ਆਪਣੇ ਆਪ ਸਾਫ਼ ਹੋ ਜਾਂਦੇ ਹਨ। ਇੱਕ ਸੱਚੀ ਸਮਝ ਅਤੇ ਸੋਚ, ਇਹੀ ਸਭ ਤੋਂ ਵੱਡਾ ਰਿਜ਼ੋਲੂਸ਼ਨ ਹੈ। ਹਰ ਸਾਲ ਵਾਅਦੇ ਕਰਦੇ ਹਾਂ, ਪਰ ਭੁੱਲ ਜਾਂਦੇ ਹਾਂ ਕਿ ਸਾਡਾ ਸਮਾਂ ਨਹੀਂ ਬਦਲਦਾ, ਸਾਨੂੰ ਆਪਣੀ ਸੋਚ ਬਦਲਣੀ ਪੈਂਦੀ ਹੈ। ਖੁਸ਼ੀ ਦੀ ਪਰਿਭਾਸ਼ਾ। ਆਖਿਰ ਕੀ ਹੈ ਅਸਲ ਖੁਸ਼ੀ ਅਤੇ ਕਿਸ ਵਿੱਚ ਹੈ ਖੁਸ਼ੀ? ਕੀ ਖੁਸ਼ੀ ਵੱਧ ਕਮਾਈ ਵਿੱਚ ਹੈ ਜਾਂ ਖੁਸ਼ੀ ਵੱਧ ਚੀਜ਼ਾਂ ਵਿੱਚ? ਨਹੀਂ, ਖੁਸ਼ੀ ਉਹ ਹੈ ਅਗਰ ਤੁਸੀਂ ਕਿਸੇ ਤੋਂ ਉਮੀਦਾਂ ਘੱਟ ਰੱਖਦੇ ਹੋ, ਤੁਹਾਡੇ ਆਸ-ਪਾਸ ਲੋਕ ਸੱਚੇ ਨੇ, ਤੁਹਾਡਾ ਮਨ ਅਤੇ ਹਿਰਦਾ ਸ਼ਾਂਤ ਹੈ, ਇਹ ਹੀ ਅਸਲ ਖੁਸ਼ੀ ਹੈ। ਜੋ ਚਲੇ ਗਏ ਉਹ ਸਬਕ ਸਨ। ਕੁਝ ਲੋਕ ਸਾਲ ਦੇ ਨਾਲ ਚਲੇ ਗਏ। ਉਹ ਤੁਹਾਨੂੰ ਮਜ਼ਬੂਤ ਬਣਾਉਣ ਆਏ ਸਨ, ਤੁਹਾਡਾ ਸਾਥ ਨਿਭਾਉਣ ਨਹੀਂ। ਅਗਰ ਤੁਹਾਨੂੰ ਇਸ ਗੱਲ ਦੀ ਸਮਝ ਆ ਗਈ ਤਾਂ ਇਹ ਹੀ ਜਿੱਤ ਹੈ। ਆਪਣੇ ਲਈ ਆਪ ਲਈ ਵਕਤ। ਅਸੀਂ ਦੂਜਿਆਂ ਲਈ ਤਾਂ ਹਮੇਸ਼ਾ ਸੋਚਦੇ ਹਾਂ, ਹੁਣ ਆਪਣੇ ਆਪ ਲਈ ਵਕਤ ਕੱਢੀਏ। ਆਓ ਇਸ ਸਾਲ ਦੁਨੀਆ ਨੂੰ ਖੁਸ਼ ਕਰਨ ਤੋਂ ਪਹਿਲਾਂ ਆਪਣੇ ਆਪ ਨੂੰ ਖੁਸ਼ ਕਰੀਏ।
ਆਪਣੇ ਆਪ ਨੂੰ ਸੁਣੀਏ, ਆਪਣੇ ਮਨ ਦੀ ਆਵਾਜ਼ ਪਹਿਚਾਨੀਏ, ਕਿਉਂਕਿ ਜੋ ਆਪਣੇ ਨਾਲ ਠੀਕ ਹੈ, ਉਹ ਦੁਨੀਆ ਨਾਲ ਠੀਕ ਰਹਿੰਦਾ ਹੈ। ਨਿਊ ਈਅਰ ਦਾ ਅਸਲ ਮੈਸੇਜ। ਕੀ ਹੈ ਨਵਾਂ ਸਾਲ? ਨਵਾਂ ਸਾਲ ਇੱਕ ਮੌਕਾ ਨਹੀਂ, ਇੱਕ ਦਰਪਣ ਹੈ ਜੋ ਸਾਨੂੰ ਦਿਖਾਉਂਦਾ ਹੈ ਕਿ ਅਸੀਂ ਕਿੱਥੇ ਖੜ੍ਹੇ ਹਾਂ। ਆਓ ਇਸ ਸਾਲ ਵੱਡੇ ਵਾਅਦੇ ਨਹੀਂ, ਛੋਟੇ ਸੱਚ ਚੁਣੀਏ, ਘੱਟ ਸ਼ਿਕਾਇਤਾਂ ਤੇ ਵੱਧ ਸ਼ੁਕਰਾਨਾ ਕਰੀਏ। ਨਵਾਂ ਸਾਲ ਕੋਈ ਜਾਦੂ ਨਹੀਂ ਕਰਦਾ, ਪਰ ਇੱਕ ਮੌਕਾ ਜ਼ਰੂਰ ਦੇ ਜਾਂਦਾ ਹੈ ਆਪ ਨੂੰ ਸਮਝਣ ਦਾ।
ਆਪਣੇ
ਅੰਤ ਵਿੱਚ ਇੱਕ ਅਰਦਾਸ ਸਭ ਦੇ ਭਲੇ ਲਈ। ਰੱਬ ਕਰੇ ਇਸ ਸਾਲ ਘੱਟ ਦਿਖਾਵਾ ਅਤੇ ਵੱਧ ਸੱਚ ਹੋਵੇ, ਘੱਟ ਸ਼ੋਰ ਅਤੇ ਵੱਧ ਸ਼ਾਂਤੀ ਹੋਵੇ। ਹੇ ਵਾਹਿਗੁਰੂ ਜੀ, ਨਵੇਂ ਸਾਲ 'ਤੇ ਸਭ ਤੋਂ ਪਹਿਲਾਂ ਅਸੀਂ ਤੁਹਾਡਾ ਸ਼ੁਕਰਾਨਾ ਕਰਦੇ ਹਾਂ ਉਹਨਾਂ ਸਾਹਾਂ ਲਈ ਜੋ ਅਜੇ ਸਾਡੇ ਨਾਲ ਹਨ। ਜਿਨ੍ਹਾਂ ਦੇ ਦਿਲ ਭਾਰੇ ਨੇ, ਉਹਨਾਂ ਨੂੰ ਹੌਸਲਾ ਦੇਣਾ। ਜਿਨ੍ਹਾਂ ਦੀਆਂ ਅੱਖਾਂ ਭਿੱਜੀਆਂ ਨੇ, ਉਹਨਾਂ ਨੂੰ ਸਕੂਨ ਬਖਸ਼ਣਾ। ਹੇ ਦਾਤਾ, ਸਾਨੂੰ ਉਹ ਸੋਚ ਦੇਣਾ ਜੋ ਕਿਸੇ ਨੂੰ ਤੋੜੇ ਨਾ, ਉਹ ਬੋਲ ਦੇਣਾ ਜੋ ਕਿਸੇ ਨੂੰ ਦੁੱਖ ਨਾ ਪਹੁੰਚਾਏ। ਇਸ ਸਾਲ ਰਿਸ਼ਤੇ ਮਜ਼ਬੂਤ ਹੋਣ, ਦਿਲ ਸਾਫ਼ ਹੋਣ ਤੇ ਨੀਤਾਂ ਨੇਕ ਹੋਣ। ਹਰ ਘਰ ਵਿੱਚ ਰੌਸ਼ਨੀ, ਹਰ ਦਿਲ ਵਿੱਚ ਆਸ ਹੋਵੇ ਅਤੇ ਹਰ ਇਨਸਾਨ 'ਚ ਇਨਸਾਨੀਅਤ ਹੋਵੇ। ਵਾਹਿਗੁਰੂ ਜੀ, ਇਸ ਨਵੇਂ ਸਾਲ ਨੂੰ ਸਭ ਲਈ ਬਰਕਤਾਂ ਅਤੇ ਖੁਸ਼ਹਾਲੀ ਵਾਲਾ ਬਣਾਉਣਾ।